ਇਹ ਜਿਹੜਾ ਗੁਰਦੁਆਰਾ ਸਾਹਿਬ ਆ ਨਾ, ਇੱਥੇ ਬਹੁਤ ਘੱਟ ਸੰਗਤਾਂ ਉੱਥੇ ਆਉਂਦੀਆਂ ਵਾ, ਕਿਉਂਕਿ ਸਿੱਧਾ ਹਜ਼ੂਰ ਸਾਹਿਬ ਨੂੰ ਟ੍ਰੇਨ ਜਾਂਦੀ ਆ ਸੱਚਖੰਡ ਨੂੰ, ਤੇ ਉੱਥੇ ਹੀ ਚੱਲ ਜਾਂਦੇ ਆ ਤੇ ਉੱਥੋਂ ਮੱਥਾ ਟੇਕ ਕੇ ਫਿਰ ਵਾਪਸੀ ਹੋ ਜਾਂਦੇ। ਇਹ ਗੁਰਦੁਆਰਾ ਸਾਹਿਬ ਦਾ ਬਹੁਤ ਘੱਟ ਜਣਿਆਂ ਨੂੰ ਪਤਾ ਵਾ। ਇੱਥੇ ਹੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਨੇ ਬਾਲਾ ਰਾਓ ਤੇ ਰੁਸਤਮ ਰਾਓ ਦੀਆਂ ਕੰਗਣ ਉਤਾਰੇ, ਮਤਲਬ ਬੇੜੀਆਂ ਇੱਥੇ ਲਾਈਆਂ ਸੀ ਇਸੇ ਬੋਲੀ 'ਚ, ਤੇ ਉਹਨੂੰ ਉਵੇਂ ਦਾ ਉਵੇਂ ਰੱਖਿਆ ਗਿਆ। ਇਤਿਹਾਸਿਕ ਬੋਲੀ ਆ ਇਹ। ਇਹ ਜੀ ਇਤਿਹਾਸਿਕ ਪਿੱਪਲ ਵੀ ਹੈਗਾ ਉਸ ਸਮੇਂ ਦਾ, ਜਿੱਥੇ ਕਿ ਜਿਸ ਥੱਲੇ ਕਿ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਬਾਲਾ ਤੇ ਰੁਸਤਮ ਦੋਨਾਂ ਰਾਜਿਆਂ ਨੂੰ ਪੂਨੇ ਸਾਰੇ ਜ਼ਿਲ੍ਹੇ ਤੋਂ ਲਿਆ ਕੇ ਰਿਹਾ ਕਰਵਾ ਕੇ ਇਸੇ ਪਿੱਪਲ ਹੇਠਾਂ ਹੀ ਉਤਾਰਿਆ ਸੀ, ਇੱਥੇ ਰੱਖਿਆ ਸੀ। ਮਤਲਬ ਇਹ ਪੁਰਾਣੇ ਖੇਤ ਆ ਜੀ, ਉਸ ਟਾਈਮ ਦੇ ਗੁਰੂ ਜੀ ਦੇ ਵੇਲੇ ਦੇ ਹੋਣੇ ਆ। ਹਰ ਚੀਜ਼ ਬੀਜੀ ਆ, ਫਲ ਫਰੂਟ ਬੀਜਿਆ, ਮੱਕੀ ਬੀਜੀ ਆ, ਹਰ ਚੀਜ਼ ਇੱਥੇ ਬੀਜੀ ਗਈ ਆ, ਕਿਉਂਕਿ ਇੱਥੋਂ ਸੇਵਾ ਪ੍ਰਦਾਨ ਵੀ ਹੁੰਦੀ ਆ। ਤੇ ਉਹ ਸਾਹਮਣੇ ਵੀ ਰੂਮ ਆ, ਇੱਧਰਲੇ ਪਾਸੇ ਵੀ ਆ, ਸਾਰੇ ਰਿਹਾਇਸ਼ ਹੀ ਆ ਗੁਰੂ ਘਰ ਦੀ, ਜਿੱਥੇ ਕਿ ਏਸੀ, ਨੋਨ ਏਸੀ, ਹਰ ਤਰ੍ਹਾਂ ਦਾ ਏਸੀ ਕਮਰਾ ਜਿੱਦਾਂ ਵੀ ਤੁਹਾਨੂੰ ਚਾਹੀਦਾ ਉਹ ਇੱਥੇ ਮਿਲ ਜਾਂਦਾ। ਸਾਰੇ ਏਸੀ ਰੂਮ ਬਿਨਾਂ ਫ੍ਰੀ ਪੈਸੇ ਦਿੱਤੇ, ਤੇ ਉਹ ਸਾਹਮਣੇ ਰਹਿ ਸਕਦੇ ਆ। ਇੱਧਰ ਤੁਹਾਨੂੰ ਵਿਖਾ ਦਿੰਦਾ, ਇੱਥੇ ਗੱਦੇ ਵਗੈਰਾ ਵਿਛੇ ਹੋਏ ਆ। ਹੈਲੋ ਜੀ, ਨਮਸਤੇ, ਆਦਾਬ, ਸਤਿ ਸ੍ਰੀ ਅਕਾਲ, ਸਵਾਗਤ ਤੁਹਾਡਾ ਇੱਕ ਹੋਰ ਨਵੇਂ ਵਲੌਗ 'ਚ। ਸੋ ਅੱਜ ਆਪਾਂ ਪਹੁੰਚੇ ਜੀ Gurudwara guptsar sahib, ਜੋ ਕਿ Manmad ਵਿੱਚ ਪੈਂਦਾ ਤੇ ਮਹਾਰਾਸ਼ਟਰ ਦਾ ਹੀ ਇਹ ਸ਼ਹਿਰ ਆ। ਤੇ ਰੇਲਵੇ ਸਟੇਸ਼ਨ ਤੇ ਆਪਾਂ Manmad ਪਹੁੰਚ ਗਏ ਤੇ ਉੱਥੋਂ ਸਿਰਫ 5 ਮਿੰਟ ਦਾ ਰਾਹ ਵਾ, ਤੁਰ ਕੇ ਤੇ ਆ ਜਾਂਦੇ ਆ, ਸਿਰਫ 1 ਕਿਲੋਮੀਟਰ ਦਾ ਰਸਤਾ ਹੈਗਾ ਵਾ। ਤੇ ਅੱਜ ਆਪਾਂ ਤੁਹਾਨੂੰ ਇਤਿਹਾਸ ਦੱਸਾਂਗੇ, ਦਸਵੇਂ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਗੁਰਦੁਆਰਾ ਹੈਗਾ ਵਾ। ਸੋ ਕੀ ਇਹਦਾ ਇਤਿਹਾਸ ਆ, ਤੇ ਜਦੋਂ ਅਸੀਂ ਇੱਥੇ ਇਹ ਜਿਹੜਾ ਗੁਰਦੁਆਰਾ ਸਾਹਿਬ ਆ ਨਾ, ਇੱਥੇ ਬਹੁਤ ਘੱਟ ਸੰਗਤਾਂ ਉੱਥੇ ਆਉਂਦੀਆਂ ਵਾ, ਕਿਉਂਕਿ ਸਿੱਧਾ ਹਜ਼ੂਰ ਸਾਹਿਬ ਨੂੰ ਟ੍ਰੇਨ ਜਾਂਦੀ ਆ ਸੱਚਖੰਡ ਨੂੰ, ਤੇ ਉੱਥੇ ਹੀ ਚੱਲ ਜਾਂਦੇ ਆ ਤੇ ਉੱਥੋਂ ਮੱਥਾ ਟੇਕ ਕੇ ਫਿਰ ਵਾਪਸੀ ਹੋ ਜਾਂਦੇ। ਇਹ ਗੁਰਦੁਆਰਾ ਸਾਹਿਬ ਦਾ ਬਹੁਤ ਘੱਟ ਜਣਿਆਂ ਨੂੰ ਪਤਾ ਵਾ। ਸੋ ਅੱਜ ਤੁਹਾਨੂੰ ਇਹਦੀ ਜਾਣਕਾਰੀ ਦੇਣੀ ਆ, ਕਿਉਂਕਿ ਜਦੋਂ ਵੀ ਤੁਸੀਂ ਆਓ, ਪਹਿਲਾਂ ਜਾਂ ਤੇ ਹਜ਼ੂਰ ਸਾਹਿਬ ਤੋਂ ਹੋ ਕੇ ਆਉਂਦੇ ਆ ਸਕਦੇ ਆ, ਤੇ ਜਾਂ ਤੇ ਜਾਂਦੇ ਵਾਰੀ Manmad ਉਤਰ ਕੇ ਇੱਥੋਂ ਦਰਸ਼ਨ ਦਿਦਾਰੇ ਕਰਕੇ ਤੇ ਫਿਰ ਅੱਗੇ ਜਾ ਸਕਦੇ ਆ। ਸੋ ਅੱਜ ਤੁਹਾਨੂੰ ਸਾਰੇ ਗੁਰਦੁਆਰੇ ਜਾਣਕਾਰੀ ਦੇਵਾਂਗੇ। ਆਓ ਜੀ ਅੰਦਰ ਚੱਲਦੇ ਆ। ਇਹ ਆ ਜੀ ਗੁਰਦੁਆਰਾ ਸਾਹਿਬ Manmad, Gurudwara guptsar sahib, ਜੋ ਕਿ ਮੁੰਬਈ ਤੋਂ 260 ਕਿਲੋਮੀਟਰ ਦੂਰ ਪੈਂਦਾ ਵਾ। ਇਹ ਆ ਜੀ Manmad, ਇਹ ਮਹਾਰਾਸ਼ਟਰ ਦੇ ਜ਼ਿਲ੍ਹੇ ਨਾਸਿਕ ਦਾ ਛੋਟਾ ਜਿਹਾ ਕਸਬਾ ਵਾ, ਜਿੱਥੇ ਕਿ ਬਸਤੀ 'ਚ ਲੋਕ ਰਹਿੰਦੇ ਆ। ਇੱਦਾਂ ਟੈਂਕੀ 'ਚ ਪਾਣੀ ਭਰਦੇ ਆ ਪਾਣੀ, ਕਿਉਂਕਿ ਪਾਣੀ ਦੀ ਦਿੱਕਤ ਆ ਇੱਥੇ, ਪਾਣੀ ਦੋ ਵਾਰੀ ਸਾਫ਼ ਕਰਕੇ ਕੁਛ ਵੀ ਮਤਲਬ ਸਾਫ਼ ਕਰਨਾ ਪੈਂਦਾ ਵਾ। ਤੇ ਬਾਕੀ ਤੇ ਪਾਣੀ ਦੀ ਕਮੀ ਥੋੜ੍ਹੀ ਹੈਗੀ ਆ, ਕਿਉਂਕਿ ਪਾਣੀ ਟੈਂਕੀਆਂ ਲੋਕ ਭਰਦੇ ਕਸਬਿਆਂ 'ਚ। ਤੇ ਆਹ ਗੁਰਦੁਆਰਾ ਸਾਹਿਬ ਆਪਾਂ ਆਏ ਆ, ਤੇ ਇਹ ਆ ਜੀ ਪੁਰਾਣੇ ਸਮੇਂ ਦਾ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਤੋਂ ਜਿੱਦਾਂ ਆਪਾਂ ਐਂਟਰ ਕਰਦੇ ਹਾਂ ਜੀ, ਸਾਹਮਣੇ ਹੈਗਾ ਜੀ ਲੰਗਰ ਹਾਲ, ਤੇ ਲੈਫਟ ਸਾਈਡ ਤੇ ਹੈਗਾ ਵਾ ਗੁਰਦੁਆਰਾ ਸਾਹਿਬ। ਤੇ ਮੱਥਾ ਟੇਕਣ ਚੱਲਦੇ ਆ, ਤੇ ਫਿਰ ਤੋਂ ਬਾਅਦ ਤੁਹਾਨੂੰ ਇਤਿਹਾਸ ਵੀ ਦੱਸਦੇ ਆ। ਇੱਧਰਲੇ ਪਾਸੇ ਹੈਗਾ ਵਾ ਇਸ਼ਨਾਨ ਘਰ, ਜਿੱਥੇ ਕਿ ਤੁਸੀਂ ਆਪਣਾ ਨਹਾ ਸਕਦੇ, ਤੇ ਰਹਿਣ ਦਾ ਵੀ ਹੈਗਾ ਵਿਵਸਥਾ, ਉਹ ਵੀ ਤੁਹਾਨੂੰ ਦੱਸਦੇ ਆ ਬਾਅਦ ਚ। ਪਹਿਲਾਂ ਤੁਹਾਨੂੰ ਇਤਿਹਾਸ ਦੱਸ ਦਿੰਦੇ ਥੋੜ੍ਹਾ ਜਿਹਾ। ਕਿਹਾ ਇਹ ਵੀ ਜਾਂਦਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਸਵੇਂ ਪਾਤਸ਼ਾਹ ਤੇ ਹਜ਼ੂਰ ਸਾਹਿਬ ਠਹਿਰਾਅ ਦੌਰਾਨ ਦੋ ਮਰਾਠੀਆਂ ਨੂੰ ਛੁਡਾ ਕੇ ਲਿਆਉਂਦੇ ਆ, ਰੁਸਤਮ ਰਾਓ ਤੇ ਬਾਲਾ ਰਾਓ ਨੂੰ ਛੁਡਾ ਕੇ ਲਿਆਉਂਦੇ ਆ, 17 ਕਿਲੇ ਤੋਂ ਰਿਹਾਅ ਕਰਾ ਕੇ ਤੇ Manmad ਲਿਆਉਂਦੇ ਆ ਇੱਥੇ ਇਸੇ ਜਗ੍ਹਾ ਤੇ, ਤੇ ਠਹਿਰਾਉਂਦੇ ਉਹਨਾਂ ਨੂੰ, ਜੋ ਕਿ ਉਹ ਦੂਸਰੇ ਧਰਮ ਨਾਲ ਥੋੜ੍ਹਾ ਮਤਲਬ ਠਹਿਰਾਉਂਦੇ, ਇੱਥੇ ਰੱਖਦੇ ਉਹਨਾਂ ਨੂੰ। ਤੇ ਜੋ ਕਿ 52 ਰਾਜਿਆਂ ਦੇ ਵਿੱਚੋਂ ਉਹਨਾਂ ਦੇ ਕੁੱਲ ਵਿੱਚੋਂ ਕਿਸੇ ਨਾਲ ਰੱਖਦੇ। ਤੇ ਜਿਹੜੇ ਜਿਹੜੇ ਇਹਨਾਂ ਨੇ ਕੈਦ ਕਰਕੇ ਰੱਖਿਆ ਜੇਲ੍ਹ 'ਚੋਂ ਸਾਰੇ ਹੀ ਸਿੱਖ ਸੀ, ਤੇ ਜਿਹਨਾਂ ਨੇ ਕੈਦ ਕੀਤਾ ਉਹ ਥੋੜ੍ਹੇ ਦੂਸਰੇ ਧਰਮ ਦੇ, ਹਿੰਦੂ ਧਰਮ ਨਾਲ ਰੱਖਦੇ ਸੀ ਤੇ ਉਹਨਾਂ ਨੇ ਕੈਦ ਕੀਤਾ ਸੀ। ਤੇ ਇਹ ਸਿਪਾਹੀਆਂ ਨੂੰ ਉਹ ਸਾਰੇ ਪਾਠ ਕਰਦੇ ਹੁੰਦੇ ਸੀ ਸਿਪਾਹੀ ਜਿਹੜੇ ਜੇਲ੍ਹ ਵਾਲੇ, ਜਿਹੜੇ ਪਹਿਰੇਦਾਰ ਸੀ ਸਾਰੇ ਉਹ ਸਿੱਖ ਹੀ ਤੇ ਪਾਠ ਕਰਦੇ ਹੁੰਦੇ ਸੀ। ਇੱਥੇ ਹੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਨੇ ਬਾਲਾ ਰਾਓ ਤੇ ਰੁਸਤਮ ਰਾਓ ਦੀਆਂ ਕੰਗਣ ਉਤਾਰੇ, ਮਤਲਬ ਬੇੜੀਆਂ ਇੱਥੇ ਲਾਹੀਆਂ ਸੀ ਇਸੇ ਬਾਉਲੀ 'ਚ, ਤੇ ਉਹਨੂੰ ਉਵੇਂ ਦਾ ਉਵੇਂ ਰੱਖਿਆ ਗਿਆ। ਇਤਿਹਾਸਿਕ ਬਾਉਲੀ ਹੈ ਇਹ, ਤੇ ਜਿੱਥੇ ਕਿ ਇਹਨਾਂ ਦੀਆਂ ਬੇੜੀਆਂ ਉਤਾਰੀਆਂ ਸੀ ਤੇ ਉਹਨਾਂ ਨੂੰ ਮੁਕਤ ਕਰਾਇਆ ਸੀ ਜੇਲ੍ਹ ਤੋਂ ਵੀ। ਇਹ ਇਹਨੂੰ ਉੱਦਾਂ ਹੀ ਰੱਖਿਆ ਗਿਆ, ਕਵਰ ਕੀਤਾ ਗਿਆ ਵਾ, ਉਵੇਂ ਦੀ ਉਵੇਂ ਰੱਖੀ ਗਈ ਹੈ, ਛੇੜਛਾੜ ਨਹੀਂ ਕੀਤੀ ਗਈ ਬਿਲਕੁਲ ਵੀ। ਇਹ ਜੀ ਇਤਿਹਾਸਿਕ ਪਿੱਪਲ ਵੀ ਹੈਗਾ ਉਸ ਸਮੇਂ ਦਾ, ਜਿੱਥੇ ਕਿ ਜਿਸ ਥੱਲੇ ਕਿ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਬਾਲਾ ਤੇ ਰੁਸਤਮ ਦੋਨਾਂ ਰਾਜਿਆਂ ਨੂੰ ਪੂਨੇ ਸਾਰੇ ਜ਼ਿਲ੍ਹੇ ਤੋਂ ਲਿਆ ਕੇ ਰਿਹਾਅ ਕਰਵਾ ਕੇ ਇਸੇ ਪਿੱਪਲ ਹੇਠਾਂ ਹੀ ਉਤਾਰਿਆ ਸੀ, ਇੱਥੇ ਰੱਖਿਆ ਸੀ ਮਤਲਬ, ਤੇ ਬੇੜੀਆਂ ਉਹਨਾਂ ਦੇ ਉੱਥੇ ਲਾਹੀਆਂ ਗਿਆ ਸੀ ਤੇ ਉਹਨਾਂ ਨੂੰ ਨਾਮ ਜਪਣ ਦਾ ਉਪਦੇਸ਼ ਦਿੱਤਾ ਸੀ ਇਸੇ ਪਿੱਪਲ ਥੱਲੇ। ਇੱਧਰਲੇ ਪਾਸੇ ਜੀ ਜੋੜਾ ਘਰ, ਜੋੜਾ ਜਮ੍ਹਾਂ ਕਰਾ ਤੇ ਹੁਣ ਆਪਾਂ ਚੱਲਦੇ ਹਾਂ ਜੀ ਸਾਹਮਣੇ ਗੁਰਦੁਆਰਾ ਸਾਹਿਬ ਮੱਥਾ ਟੇਕਣ। ਇਹ ਸੀ ਜੀ ਗੁਰਦੁਆਰਾ ਸਾਹਿਬ ਦਾ ਇਤਿਹਾਸ ਤੁਹਾਨੂੰ ਦੱਸਤਾ ਤੇ ਤੁਹਾਨੂੰ ਬਿਲਡਿੰਗ ਵਿਖਾ ਦਿੰਦੇ ਆ, ਮੁਰੰਮਤ ਚੱਲਣ ਦੀ ਆ, ਨਵਾਂ ਹੋਰ ਗੁਰਦੁਆਰਾ ਸਾਹਿਬ ਤਿਆਰ ਹੋਣਾ, ਹੋਰ ਵੱਡਾ ਹੋਣਾ, ਉਹ ਮਗਰ ਵੇਖ ਸਕਦੇ ਆ। ਇਹ ਆ ਜੀ ਗੁਰਦੁਆਰਾ ਸਾਹਿਬ ਦੀ ਪੁਰਾਣੀ ਇਮਾਰਤ ਤੇ ਆਹ ਨਵੀਂ ਬਣਨ ਜਾਂਦੀ ਆ। ਤੇ ਕਹਿੰਦੇ ਕਿ ਉਸ ਟਾਈਮ ਜਦੋਂ ਇਹ ਬਣ ਜਾਏਗੀ, ਇਹਨੂੰ ਖਤਮ ਕਰ ਦਿੱਤਾ ਜਾਏਗਾ। ਤੇ ਉਸੇ ਸਾਹਮਣੇ ਤਰ੍ਹਾਂ ਜਿਹੜੇ ਆ ਸਰਾਂ ਵਾ, ਬਹੁਤ ਵੱਡੀ ਸਰਾਂ ਬਣੀ ਆ, ਸਾਰਾ ਢਹਿ ਕੇ ਇੱਕ 12 ਤੋਂ 15 ਤੋਂ 16 ਮੰਜ਼ਿਲਾ ਇਮਾਰਤ ਸਰਾਂ ਬਣੀ ਬਹੁਤ ਤਗੜੀ, ਜਿੱਦਾਂ ਕਿ ਹਜ਼ੂਰ ਸਾਹਿਬ ਹੈਗਾ ਉੱਦਾਂ ਇੱਥੇ ਬਣੇਗੀ। ਸੋ ਇਹ ਇੱਦਾਂ ਇਹ ਜਦੋਂ ਵੀ ਤੁਸੀਂ ਨੈਕਸਟ ਟਾਈਮ ਆਓ, ਸ਼ਾਇਦ ਬਣੀ ਹੋਵੇ ਜਾਂ ਬਣੇ ਟਾਈਮ ਲੱਗ ਸਕਦਾ ਵਾ। ਸੋ ਇਹ ਬਹੁਤ ਤਗੜਾ ਗੁਰਦੁਆਰਾ ਸਾਹਿਬ ਬਣਨ ਜਾ ਰਿਹਾ ਹੈ ਤੇ ਬਹੁਤ ਤਗੜੀ ਸਰਾਂ ਹੈਗੀ, ਜਿੱਥੇ ਕਿ ਰਹਿਣ ਦੀ ਕੋਈ ਦਿੱਕਤ ਨਹੀਂ ਹੋਏਗੀ, ਕੋਈ ਪ੍ਰੋਬਲਮ ਨਹੀਂ ਹੋਏਗੀ। ਇੱਧਰ ਆ ਜੀ ਰੂਮ ਬੁਕਿੰਗ, ਤੇ ਰੂਮ ਬੁਕਿੰਗ ਤੁਸੀਂ ਇੱਥੋਂ ਕਰਾ ਸਕਦੇ ਆ।
ਤੇ ਇੱਥੇ ਆ ਰਿਹਾਇਸ਼ ਸਾਰੇ ਕਮਰੇ ਇਸ ਦੇ ਏਸੀ, ਨੋਨ ਏਸੀ, ਜਿਹੜਾ ਵੀ ਤੁਹਾਨੂੰ ਰੂਮ ਚਾਹੀਦਾ ਅਵੇਲੇਬਲ ਮਿਲ ਜਾਂਦਾ ਵਾ। ਤੇ ਬੁਕਿੰਗ ਵੀ ਕਰਾ ਸਕਦੇ ਪਹਿਲਾਂ ਤੇ ਬਾਅਦ ਵਿੱਚ ਵੀ ਕਰਾ ਸਕਦੇ ਆ। ਤੇ ਉਹ ਸਾਹਮਣੇ ਵੀ ਰੂਮ ਆ, ਇੱਧਰਲੇ ਪਾਸੇ ਵੀ ਆ, ਸਾਰੇ ਰਿਹਾਇਸ਼ ਹੀ ਆ ਜੇ ਗੁਰੂ ਘਰ ਦੇ, ਜਿੱਥੇ ਕਿ ਏਸੀ, ਨੋਨ ਏਸੀ, ਹਰ ਤਰ੍ਹਾਂ ਦਾ ਏਸੀ ਕਮਰਾ ਜਿੱਦਾਂ ਵੀ ਤੁਹਾਨੂੰ ਚਾਹੀਦਾ ਉਹ ਇੱਥੇ ਮਿਲ ਜਾਂਦਾ, ਸਾਰੇ ਏਸੀ ਰੂਮ। ਤੇ ਅਗਰ ਵਿਦਆਊਟ ਤੁਸੀਂ ਹਾਲ 'ਚ ਰਹਿਣਾ ਬਿਨਾਂ ਫ੍ਰੀ ਪੈਸੇ ਦਿੱਤੇ ਤੇ ਉਹ ਸਾਹਮਣੇ ਰਹਿ ਸਕਦੇ ਆ। ਇੱਧਰ ਤੁਹਾਨੂੰ ਵਿਖਾ ਦਿੰਦਾ, ਇੱਥੇ ਗੱਦੇ ਵਗੈਰਾ ਵਿਛੇ ਹੋਏ ਆ। ਸੋ ਇੱਥੇ ਤੁਸੀਂ ਰਹਿ ਸਕਦੇ ਆ ਜਿੱਥੇ ਆ ਸੰਗਤਾਂ ਰਹਿੰਦੀਆਂ। ਆਹ ਤੁਹਾਨੂੰ ਦਿਖਾ ਦਿੰਦਾ ਇੱਧਰਲੇ ਪਾਸੇ, ਇੱਥੇ ਤੁਸੀਂ ਫ੍ਰੀ ਰਹਿ ਸਕਦੇ, ਜਿੱਥੇ ਕਿ ਸੰਗਤਾਂ ਸਾਰੀਆਂ ਰਹਿੰਦੀਆਂ ਵਾ, ਇੱਥੇ ਤੁਸੀਂ ਰਹਿ ਸਕਦੇ ਜੀ। ਇਹ ਹਾਲ ਆ, ਇੱਥੇ ਤੁਸੀਂ ਫ੍ਰੀ ਰਹਿ ਸਕਦੇ ਫ੍ਰੀ। ਤੇ ਇਹਦੇ ਨਾਲ ਹੀ ਆ ਜੀ ਇੱਧਰਲੇ ਪਾਸੇ ਲੰਗਰ ਹਾਲ, ਜਿੱਥੇ ਕਿ ਸਾਰੇ ਸੰਗਤਾਂ ਦਾ ਡੇਲੀ ਲੰਗਰ ਪੱਕਦਾ ਹੀ ਆ। ਇਹ ਜੀ ਲੰਗਰ ਹਾਲ, ਇੱਥੋਂ ਦਾ ਲੰਗਰ ਹਾਲ ਤੁਹਾਨੂੰ ਦਿਖਾ ਦਿੰਦੇ ਆ ਅੰਦਰੋਂ। ਤੇ ਲੰਗਰ ਹਾਲ ਦੀ ਸਫਾਈ ਵੇਖ ਸਕਦੇ ਪੂਰੀ ਆ। ਇੱਥੇ ਵੀ ਸੰਗਤਾਂ ਰੋਜ਼ਾਨਾ ਡੇਲੀ ਲੰਗਰ ਛਕਦੀਆਂ ਨੇ, ਦੇਖ ਸਕਦੇ ਆ। ਇਹ ਸੀ ਜੀ ਗੁਰਦੁਆਰਾ ਸਾਹਿਬ ਦੀ ਜਾਣਕਾਰੀ। ਤੇ ਸੋ ਹੁਣ ਆਪਾਂ ਤੁਹਾਨੂੰ ਉੱਥੇ ਲੈ ਕੇ ਚੱਲਦੇ ਜਿੱਥੇ ਕਿ ਤਬੇਲਾ ਵੀ ਹੈਗਾ ਵਾ ਤੇ ਪੁਰਾਣੀਆਂ ਪੈਲੀਆਂ ਤੇ ਤਬੇਲਾ ਪੁਰਾਣਾ, ਮਤਲਬ ਇਹਨਾਂ ਨਾਲ ਜੁੜਿਆ ਹੋਇਆ ਚੀਜ਼ਾਂ ਉੱਥੇ ਹੈਗੀਆਂ। ਸੋ ਆਓ ਚੱਲਦੇ ਹੁਣ ਬਾਹਰ ਵੱਲ ਨੂੰ ਤੇ ਤੁਹਾਨੂੰ ਉੱਥੋਂ ਦੀ ਜਾਣਕਾਰੀ ਵੀ ਦਿੰਦੇ ਆ। ਗੁਰਦੁਆਰਾ ਸਾਹਿਬ ਤੁਹਾਨੂੰ ਦਰਸ਼ਨ ਕਰਾ ਦਿੱਤਾ ਦੱਸਦਾ। ਹੁਣ ਆਪਾਂ ਚੱਲੇ ਆ ਜੀ, ਇੱਥੇ ਕੁਛ ਪੁਰਾਣੀਆਂ ਇਤਿਹਾਸਿਕ ਪੈਲੀਆਂ ਵੀ ਹੈਗੀਆਂ ਤੇ ਤਬੇਲੇ ਵੀ ਆ, ਘੋੜੇ ਬੱਝੇ ਹੋਏ ਉੱਥੇ। ਉੱਥੇ ਚੱਲਦੇ ਆ ਤੇ ਉਧਰ ਰਸਤਾ ਵੀ ਤੁਹਾਨੂੰ ਦਿਖਾਉਂਦੇ ਆ ਕਿੱਧਰ ਹੈਗਾ। ਜੇ ਉੱਥੇ ਆਓ ਤੇ ਉੱਧਰ ਜ਼ਰੂਰ ਹੋ ਕੇ ਆਓ। ਗੁਰਦੁਆਰਾ ਸਾਹਿਬ ਤੋਂ ਸਿੱਧਾ ਥੋੜਾ ਅੱਗੇ ਲੈਫਟ ਮੁੜੇ ਆ ਤੇ ਸਿੱਧਾ ਸਿੱਧਾ ਵਾ, ਇੱਥੇ ਘਰ ਵੀ ਵੇਖ ਸਕਦੇ ਆ। ਤੇ ਹੁਣ ਆਪਾਂ ਚੱਲੇ ਆ ਜੀ ਉਹ ਜਗ੍ਹਾ ਵੱਲ। ਉਹ ਆ ਜੀ ਗੁਰਦੁਆਰਾ ਸਾਹਿਬ ਤੇ ਇੱਧਰ ਨਵਾਂ ਗੁਰਦੁਆਰਾ ਸਾਹਿਬ ਬਣਦਿਆ ਇੱਧਰ ਸਾਹਮਣੇ। ਤੇ ਗੁਰਦੁਆਰਾ ਸਾਹਿਬ ਦੇ ਬੈਕ ਸਾਈਡ ਹੀ ਤੁਸੀਂ ਆਉਣਾ ਵਾ। ਤੇ ਆਪਾਂ ਬਸ ਪਹੁੰਚਣ ਹੀ ਵਾਲੇ ਆ। ਉਹ ਸਾਹਮਣੇ ਤਬੇਲਾ, ਇੱਧਰ ਮੌਸਮ ਕਦੀ ਚੇਂਜ ਹੋ ਜਾਂਦਾ, ਹਵਾ ਚੱਲਦੀ ਹੁਣ ਤੇ ਉਹ ਵੇਖ ਸਕਦੇ ਤੁਸੀਂ ਦਰਖਤ ਹਿੱਲਣ ਦੇ ਪੂਰੇ। ਸੋ ਚੱਲਦੇ ਆ ਤੇ ਤੁਹਾਨੂੰ ਵਿਖਾਉਂਦੇ ਤਬੇਲਾ। ਲਓ ਜੀ ਪਹੁੰਚ ਗਏ ਆ ਤਬੇਲੇ, ਜੋ ਕਿ ਕਾਫੀ ਪੁਰਾਣੇ ਆ। ਤੇ ਇੱਥੇ ਤੁਹਾਨੂੰ ਦਿਖਾਉਂਦੇ ਆ ਘੋੜੇ ਪੁਰਾਣੇ ਬਾਬਿਆਂ ਦੇ। ਇਹ ਵੇਖ ਸਕਦੇ ਘੋੜੇ, ਸਾਰੇ ਘੋੜੇ ਆ, ਨਸਲੀ ਘੋੜੇ ਆ ਸਾਰੇ, ਇਹ ਬਾਬਿਆਂ ਦੇ ਆ। ਜਦੋਂ ਕਰਦੇ ਉਹ ਇੱਕ ਪਿਆ ਬਛੜਾ। ਇਹ ਤਬੇਲਾ ਬਹੁਤ ਜ਼ਿਆਦਾ ਤਗੜਾ।
ਇਹ ਆ ਜੀ ਘੋੜੇ ਘਾੜੇ ਤੇ ਇੱਧਰ ਹੀ ਆ ਪਸ਼ੂ, ਗਾਂ ਮਾਤਾ ਸਾਰੀਆਂ ਵੇਖ ਸਕਦੇ ਆ। ਵੇਖ ਕੇ ਨਾਲ ਹੀ ਆਣ ਵਾਗੇ ਕੈਮਰੇ। ਤੇ ਇਹਨਾਂ ਦਾ ਦੁੱਧ ਹੀ ਗੁਰੂ ਘਰ ਜਾਂਦਾ, ਮਤਲਬ ਗੁਰੂ ਘਰ ਦੀ ਸੇਵਾ ਇਹਨਾਂ ਤੋਂ ਹੀ ਪ੍ਰਦਾਨ ਹੁੰਦੀ ਹੈ, ਦੁੱਧ ਵਗੈਰਾ ਹੋਰ ਚੀਜ਼ਾਂ ਪਸ਼ੂ ਤੇ ਗੁਰੂ ਘਰ ਦੀ ਸੇਵਾ ਤੋਂ ਇਹਨਾਂ ਦੀ ਸੇਵਾ ਹੁੰਦੀ ਹੈ ਤੇ ਇਹਨਾਂ ਦਾ ਦੁੱਧ ਫਿਰ ਉੱਥੇ ਜਾਂਦਾ ਵਾ। ਆਹ ਵਾ ਸਾਰੇ ਪਸ਼ੂ ਤੇ ਇਹ ਤਬੇਲਾ ਵਾ ਜੀ, ਮੱਝਾਂ ਗਾਵਾਂ ਇੱਥੇ ਪ੍ਰਬੰਧ ਆ। ਗੁਰੂ ਘਰ ਵੱਲੋਂ ਆ ਸਾਰਾ ਬਣਾਇਆ ਤੇ ਸਾਰਾ ਪ੍ਰਬੰਧ ਆ। ਤੇ ਆਹ ਵੇਖ ਸਕਦੇ ਕਿੱਦਾਂ ਮੱਛਰਾਂ ਦਿਆ।
ਮੱਛਰੀ ਆ, ਮੀਂਹ ਪੈਣ ਡਿਆ ਵਾ।
ਮੱਛਰੀ ਘੋੜੀ ਏ ਉਹ ਤੇ।
ਉਹ ਮੱਛਰੀ ਆ, ਮੀਂਹ ਪੈਣ ਡਿਆ ਵਾ। ਕਿਹੜੀ ਵਾਲੀ?
ਇੱਧਰ ਵੀ ਗਾਵਾਂ ਮੱਝਾਂ ਇਹਨਾਂ ਦੀ ਸੇਵਾ ਹੁੰਦੀ ਹੈ ਤੇ ਇੱਧਰੋਂ ਹੀ ਸੇਵਾ ਦੁੱਧ ਦੁੱਧ ਤੇ ਗੁਰੂ ਘਰ ਬਣਾਉਂਦੇ ਆ, ਉੱਧਰ ਜਾਂਦੀ ਹੈ। ਬਾਕੀ ਇਹ ਪੁਰਾਣਾ ਇਹਨਾਂ ਦਾ ਇੱਥੇ ਰਹਿਣ ਲਈ ਰਿਹਾਇਸ਼ ਆ ਸਾਰੀ। ਇਹ ਆ ਜੀ ਪਸ਼ੂ ਘਰ ਕਹਿ ਸਕਦੇ ਤੁਸੀਂ, ਕਿਉਂਕਿ ਇੱਥੇ ਬੱਕਰੀਆਂ ਵੀ ਆ, ਸਾਰੇ ਘੋੜੇ ਵੀ ਆ। ਇੱਕ ਹਿਸਾਬ ਦਾ ਤਬੇਲਾ ਬਹੁਤ ਤਕੜਾ। ਇੱਥੇ ਆ ਵਾ ਕਬੂਤਰ ਆ, ਮਤਲਬ ਹਰ ਤਰ੍ਹਾਂ ਦਾ ਪੰਛੀ ਵੀ ਹੈਗਾ ਮੌਜੂਦ। ਤੇ ਸਫਾਈ ਦਾ ਵੀ ਪੂਰਾ ਧਿਆਨ ਰੱਖਿਆ ਗਿਆ ਵਾ ਹਰ ਇੱਕ ਚੀਜ਼ ਦਾ। ਬਹੁਤ ਵਧੀਆ ਲੱਗਾ ਇੱਥੇ ਆ ਕੇ ਯਾਰ। ਤਬੇਲਾ ਗੁਰਦੁਆਰਾ ਸਾਹਿਬ ਦੇ ਮਗਰ ਹੀ ਆ ਬਣਿਆ ਆ। ਤੇ ਉਧਰ ਲੇਲੇ ਵੇਖੇ ਤੇ ਉਧਰ ਹੀ ਖੇਤ ਆ, ਖੇਤ ਵੀ ਹੈਗੇ ਆ ਸਾਹਮਣੇ ਤੁਹਾਨੂੰ ਦਿਖਾਉਂਦੇ ਸਾਰੇ ਖੇਤ ਆ। ਬਹੁਤ ਤਗੜੀ ਜਗ੍ਹਾ ਵਾ ਗੁਰੂ ਘਰ ਦੀ ਜੋ ਕਿ ਹੈਗੀ ਆ। ਤੇ ਆ ਵੇਖ ਸਕਦੇ ਆ ਖੇਤ ਸਾਹਮਣੇ ਦੂਰ ਦੂਰ ਤੱਕ ਖੇਤ ਹੀ ਖੇਤ ਆ। ਇਹ ਪੁਰਾਣੇ ਖੇਤ ਆ ਜੀ, ਉਸ ਟਾਈਮ ਦੇ ਗੁਰੂ ਜੀ ਦੇ ਵੇਲੇ ਦੇ ਹੋਣੇ ਆ। ਹਰ ਚੀਜ਼ ਬੀਜੀ ਆ, ਫਲ ਫਰੂਟ ਬੀਜਿਆ, ਮੱਕੀ ਬੀਜੀ ਆ, ਹਰ ਚੀਜ਼ ਇੱਥੇ ਬੀਜੀ ਗਈ ਆ, ਕਿਉਂਕਿ ਇੱਥੋਂ ਸੇਵਾ ਪ੍ਰਦਾਨ ਵੀ ਹੁੰਦੀ ਆ। ਤੇ ਸਾਰੇ ਹੈਗਾ ਵਾ ਜ਼ਮੀਨ ਉਹਨਾਂ ਦੀ, ਪੈਲੀ ਵਗੈਰਾ। ਤੇ ਤਬੇਲਾ ਵਿਖਾਇਆ ਤੁਹਾਨੂੰ, ਇਹ ਸਾਰਾ ਵੇਖ ਸਕਦੇ ਆ। ਤੇ ਉਧਰ ਟਰੈਕਟਰ ਟਰੂਟਰ ਸੰਦ ਸੁੰਦ ਵੀ ਪਏ ਇਹਨਾਂ ਦੇ, ਸਾਰਾ ਮਤਲਬ ਪ੍ਰਬੰਧ ਹੈਗਾ ਵਾ ਤੇ ਗੁਰੂ ਘਰ ਵੱਲੋਂ ਬਹੁਤ ਹੀ ਸ਼ਾਨਦਾਰ। ਇੱਧਰ ਆਏ ਆ ਜੀ ਤੇ ਇੱਧਰ ਬਾਉਲੀ ਸਾਹਿਬ ਆ, ਜੋ ਕਿ ਕਾਫੀ ਪੁਰਾਣੇ ਸਮੇਂ ਦੀ ਆ। ਵੇਖ ਸਕਦੇ ਕਾਫੀ ਡੂੰਘੀ ਹੋਣੀ ਹੈ ਤੇ ਪਾਣੀ ਵੇਖ ਸਕਦੇ ਤੇ ਆਹ ਉਸ ਤੇ ਪੁਰਾਣੇ ਸੰਦ ਪਏ ਹੋਏ ਆ, ਵੇਖ ਸਕਦੇ ਸਾਰੇ ਰੱਖੇ। ਤੇ ਉਧਰ ਵੀ ਖੇਤ ਹੀ ਖੇਤ ਆ ਸਾਰੀ, ਬਹੁਤ ਹੀ ਤਗੜੀ ਜ਼ਮੀਨ ਆ। ਇੱਧਰ ਵੀ ਵੇਖ ਸਕਦੇ ਖੇਤ ਖੇਤ, ਚਾਰੇ ਪਾਸੇ ਖੇਤ ਹੀ ਆ। ਇੱਥੋਂ ਸੇਵਾ ਹੀ ਪ੍ਰਦਾਨ ਹੁੰਦੀ ਆ ਗੁਰਦੁਆਰਾ ਸਾਹਿਬ ਦੀ, ਪੂਰੀ ਵੱਲੋਂ ਖਿਆਲ ਇੱਧਰ ਰੱਖਿਆ ਜਾਂਦਾ। ਤੇ ਇੱਧਰ ਸ਼ਸਤਰ ਹੋਂਦੇ। ਇਹ ਸੀ ਜੀ ਗੁਰਦੁਆਰਾ ਸਾਹਿਬ ਦੀ ਜਾਣਕਾਰੀ ਤੇ ਸਾਰੇ ਵਲੌਗ ਦੀ ਜਾਣਕਾਰੀ ਤੁਹਾਨੂੰ ਦੱਸਿਆ। ਇੱਥੇ ਵੀ ਜ਼ਰੂਰ ਆਇਓ ਤੇ ਇੱਥੇ ਗੁਰਦੁਆਰਾ ਸਾਹਿਬ ਬਹੁਤ ਘੱਟ ਜਾਣ ਨੂੰ ਪਤਾ, ਸੋ ਇੱਥੇ ਵੀ ਮੱਥਾ ਟੇਕਣ ਜ਼ਰੂਰ ਆਇਓ ਜਦੋਂ ਆਓਗੇ। ਸੋ ਹੁਣ ਮਿਲਦੇ ਆ ਜੀ ਨੈਕਸਟ ਘੈਂਟ ਜਿਹੇ ਵਲੌਗ 'ਚ, ਤਦ ਤੱਕ ਲਈ till and take care, bye bye.